ਜਦੋਂ ਅਸੀਂ ਸਾਰੇ ਭਾਰਤਮਾਲਾ ਪ੍ਰੋਜੈਕਟ ਦੇ ਵੱਡੇ ਵੱਡੇ ਫਲਾਈਓਵਰ ਤੇ ਵੱਡੇ ਵੱਡੇ ਰੋਡ ਅੰਮ੍ਰਿਤਸਰ ਤੱਕ, ਵਾਹਗਾ ਤੱਕ ਜਾਂਦੇ ਦੇਖਦੇ ਹਾਂ, ਤਾਂ ਇੱਕੋ ਗੱਲ ਪੰਜਾਬ 'ਚ ਚੱਲਦੀ ਹੈ ਕਿ ਜ਼ਮੀਨਾਂ ਨਾ ਵੇਚੋ, ਜ਼ਮੀਨਾਂ ਮਹਿੰਗੀਆਂ ਹੋਣਗੀਆਂ। ਜ਼ਮੀਨਾਂ ਮਹਿੰਗੀਆਂ ਕਿਉਂ ਹੋਣਗੀਆਂ ਔਰ ਇਹ ਰੋਡ ਦਾ ਮਤਲਬ ਕੀ ਹੈ? ਇਹਨੂੰ ਏਸ਼ੀਆ ਰੋਡ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਹ ਪੁਰਾਣੇ Silk Route ਦਾ ਰਿਵਾਈਵਲ ਆ। ਇਹ ਖੁੱਲ੍ਹੇਗਾ ਕਦੋਂ? ਕਿਹਾ ਜਾ ਰਿਹਾ ਹੈ ਕਿ ਇਹ ਜਲਦੀ ਖੁੱਲ੍ਹ ਸਕਦਾ ਹੈ, ਕਿਉਂਕਿ ਵਰਲਡ ਆਰਡਰ ਇਹ ਤੈਅ ਕਰ ਰਿਹਾ। ਪੁਰਾਣਾ Silk Route ਬੜਾ ਰਿਚ ਹੁੰਦਾ ਸੀ ਤੇ ਪੰਜਾਬ ਦਾ Connection ਉਹਦੇ ਨਾਲ ਬੜਾ ਗੂੜ੍ਹਾ ਸੀ। ਪੰਜਾਬ 'ਚ ਸਿਲਕ ਰੋਡ, Silk Route ਵੱਡੇ ਪੱਧਰ ਤੇ ਰੁਜ਼ਗਾਰ ਪੈਦਾ ਕਰਦਾ ਸੀ, ਵੱਡੀਆਂ ਠਾਰਾਂ ਪੈਦਾ ਕਰਦਾ ਸੀ, ਜਿਹਨੂੰ ਹੁਣ ਕਿਹਾ ਜਾ ਰਿਹਾ ਕਿ ਵੱਡੇ ਵੱਡੇ ਵੇਅਰ ਹਾਊਸ ਬਣਨਗੇ ਪੰਜਾਬ 'ਚ। ਤਾਂ Silk Route ਨੇ, ਸਿਲਕ ਰੋਡ ਨੇ ਪੰਜਾਬ ਨੂੰ ਪੁਰਾਣੀਆਂ ਸਦੀਆਂ 'ਚ ਵੀ ਬਹੁਤ ਕੁਝ ਦਿੱਤਾ ਤੇ ਹੁਣ ਵੀ ਜੇ ਇਹ ਰੂਟ ਖੁੱਲ੍ਹਦਾ ਹੈ ਤਾਂ ਬਹੁਤ ਵੱਡੇ ਪੱਧਰ ਤੇ ਪੰਜਾਬ ਨੂੰ ਫਾਇਦਾ ਹੋਏਗਾ। ਸਿਲਕ ਰੋਡ, Silk Route ਦਾ Connection ਪੰਜਾਬ ਦੇ ਨਾਲ ਬਹੁਤ ਗਹਿਰਾ ਤੇ ਪੰਜਾਬ ਇਹਦੇ ਜ਼ਰੀਏ ਬਹੁਤ ਸਾਰਾ ਵਪਾਰ ਵੀ ਕਰਦਾ ਰਿਹਾ ਤੇ ਬਹੁਤ ਸਾਰੀ ਤਰੱਕੀ ਕਰਦਾ ਰਿਹਾ।